ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਲਓ ਜੀ ਅੱਜ ਦੇ ਮਿੰਨੀ ਵਲੌਗ ਬਣਾਉਣ ਲੱਗੇ ਪਿਆ ਤੇ ਇਹਦੇ ਵਿੱਚ ਦੱਸਾਂਗੇ ਵੀ ਇੱਥੇ ਇਟਲੀ ਦੇ ਵਿੱਚ ਜਿਹੜਾ ਚਾਰਿਆ ਉਹਨੂੰ ਕਿਦਾਂ ਟੱਕਦੇ ਆ ਇਹਦੇ ਬਾਰੇ ਦੱਸਾਂਗੇ ਆਪਾਂ ਵੀ ਆਹ ਜਿਹੜਾ ਚਾਰਿਆ ਮਿੱਤਰੋ ਵੇਖ ਲਓ ਵੀ ਇਹ ਇਹਦੀ ਕਪੈਸਿਟੀ ਤੋਂ ਜ਼ਿਆਦਾ ਪਾਇਆ ਪਹਿਲਾਂ ਤੇ ਹੈ ਬਲਿਆ ਇਹਦੀ ਜਿਹੜੀ ਹੱਦ ਜਿਹੜੀ ਆ ਆ 16 17 ਫੁੱਟ ਉੱਚੀ ਕੰਦੇ ਆ ਤੇ ਚਾਰਿਆ ਤੇ ਇਹਦੇ ਤੋਂ ਗਾਂ 10000 ਫੁੱਟ ਉੱਚਾ ਹੋਰ ਪਾਤਾ ਵੀ ਐਰਕਾ ਜਵਾਰ ਵਧੀਆ ਹੀ ਜਾਂਦੀ ਆ ਝਾੜ ਵਧੀਆ ਨਿਕਲਿਆ ਤੇ ਇੱਕ ਹਿਸਾਬ ਦੀ ਜਿਹੜੀ ਇਹਨਾਂ ਧੁੱਸੀ ਬੰਨਦੀ ਆ ਵੀ ਪਹਿਲੀ ਵਾਰੀ ਇਹਨਾਂ ਚਾਰ ਜਿਹੜਾ ਜ਼ਿਆਦਾ ਪਾਇਆ ਤੇ ਇਹ ਹੁਣ ਇਹਨੂੰ ਸਵੇਰੇ ਅਸੀਂ ਢੱਕ ਕੇ ਗਏ ਹਾਂ ਤੇ ਹਵਾ ਇੰਨੀ ਜ਼ਿਆਦਾ ਵਗੀ ਆ ਵੀ ਉਹ ਤਰਪਾਲ ਜਿਹੜੀ ਉੱਥੋਂ ਵੀ ਉਹ ਉੱਡ ਗਈ ਆ ਉਹਨੂੰ ਹੁਣ ਅਸੀਂ ਫੇਰ ਸੈਟ ਸੂਟ ਕਰਨਾ ਮੇਨ ਗੱਲ ਤੁਹਾਨੂੰ ਇਹ ਦੱਸੀਏ ਬਈ ਇਹਦੇ ਚ ਜਿੱਦਾਂ ਸਭ ਤੋਂ ਥੱਲੇ ਜਿੱਦਾਂ ਝਾੜ ਤੋਂ ਆ ਤਰਪਾਲ ਪਾਈ ਦੀ ਆ ਮਿੱਤਰੋ ਆ ਵੇਖੋ ਇਹ ਲਫਾਫਾ ਆਰ ਪਾਰ ਜਿਵੇਂ ਦੇਖਦਾ ਇਹ ਲਫਾਫਾ ਪੈਣ ਤੋਂ ਬਾਅਦ ਫਿਰ ਉਹਦੇ ਉੱਤੇ ਪਾਈ ਦੀ ਆ ਤਰਪਾਲ ਆ ਚਿੱਟੀ ਘਾਲੀ ਹੁੰਦੀ ਜਿਹੜੀ ਇਹ ਪਾ ਦਈ ਦੀ ਤੇ ਫਿਰ ਇਹਨੂੰ ਉਤੋਂ ਇਹਦੇ ਉੱਤੇ ਰੱਖ ਦਈਦਾ ਜਿੱਦਾਂ ਸੈਡਾਂ ਦੇ ਪੂਰੇ ਆਪਣਾ ਆਬਜਰੀ ਦੇ ਤੋੜੇ ਭਰੇ ਆ ਇਹ ਨਾਲ-ਨਾਲ ਜੋੜ ਕੇ ਤੇ ਦੋਵਾਂ ਸੈਡਾਂ ਤੇ ਉੱਤੇ ਫਿਰ ਇਹਦੇ ਇੱਕ ਹੋਰ ਤਰਪਾਲ ਪੈਂਦੀ ਆ ਉਹ ਜਿਹੜੀ ਤਰਪਾਲ ਆ ਬੱਲਿਆ ਉਹ ਆਪਣਾ ਜਿੱਦਾਂ ਪਲਾਸਟਿਕ ਜੀ ਦੀ ਆ ਵੀ ਉਹਦਾ ਕਾਰਨ ਇਹ ਆ ਵੀ ਜਿੱਦਾਂ ਗਲੇ ਗੁਲੇ ਬਹੁਤ ਪੈਂਦੇ ਆ ਕਿਸੇ ਵੇਲੇ ਇੱਥੇ ਆ ਤਰਪਾਲ ਪਾੜ ਜਾਂਦੀ ਚਿੱਟੀ ਜਿਹੜੀ ਤੇ ਫਿਰ ਉਹ ਜਿਹੜੀ ਆ ਤਰਪਾਲ ਆ ਹਰੇ ਰੰਗ ਦੀ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਜਿੱਦਾਂ ਗਲਿਆਂ ਦਾ ਆ ਦੇਖੋ ਇਹੋ ਸੇ ਕਿ ਕੰਮ ਨਹੀਂ ਬੰਦਾ ਤੁਰਿਆ ਫਿਰੇ ਭੱਜਿਆ ਫਿਰੇ ਫਿਰ ਇਹਦੇ ਨਾਲ ਥੱਲਨ ਦੀ ਤਰਪਾਲ ਨਹੀਂ ਪਾੜਦੀ। ਉਹ ਤੋਂ ਬਾਅਦ ਫਿਰ ਇਹ ਆ ਵੀ ਉੱਤੇ ਟਾਇਰ ਸੋੜ ਦੇਣੀ ਇਦਾਂ। ਵੀ ਇਹਨੂੰ ਚੰਗੀ ਤਰ੍ਹਾਂ ਵੀ ਉਤੋਂ ਥੋੜ੍ਹਾ ਜਿਹਾ ਵੀ ਭਾਰ ਦੱਬਿਆ ਰਵੇ ਤੇ ਵਧੀਆ ਰਹਿੰਦਾ ਫਿਰ ਖਰਾਬ ਨਹੀਂ ਹੁੰਦਾ। ਮੇਨ ਕਾਰਨ ਇਹਦਾ ਇਹ ਆ ਵੀ ਇਹਨੂੰ ਹਵਾ ਨਹੀਂ ਪਾਣੀ ਚਾਹੀਦੀ। ਇਹ ਜਿਹੜਾ ਚਾਰ ਬੱਲਿਆ ਹਵਾ ਵੀ ਪਾਣੀ। ਵੀ ਹਾਂ ਬਾਕੀ ਸਾਰਾ ਜਿਹੜਾ ਅਧਿਓ ਵੱਧ ਕਰਾ ਮਾਤਾਲ ਫਾਫੇ ਦੀ। ਇਹ ਜਿਹੜਾ ਸੈਡਾਂ ਤੇ ਵੀ ਇਹੋ ਪੈਂਦਾ ਵਾ। ਪਰ ਹੁਣ ਆ ਤਰੀੰਚਾ ਤੋਂ ਨਵੀਂ ਹੋਣ ਕਰਕੇ ਇਹ ਸੈਡਾਂ ਤੇ ਤੇ ਪਾਇਆ ਨਹੀਂ ਵੀ ਆ ਬਿਲਕੁਲ ਨਵੀਂ ਬਣਾਈਆਂ ਵੇਖੋ ਇਹਦੇ ਚਾ ਉਹਨਾਂ ਸਾਰਾ ਜਿੱਦਾਂ ਸਿਲੀਕੋਨ ਭਰਿਆ ਵੀ ਹਵਾ ਕ੍ਰਾਸ ਨਹੀਂ ਹੁੰਦੀ ਤੇ ਆ ਚੀਜ਼ਾਂ ਜੇ ਜੀ ਇਹ ਸਾਡਾ ਮਿੰਨੀ ਵਲੌਗ ਤੁਹਾਨੂੰ ਅਸੀਂ ਦੱਸੀ ਜਾਣਾ ਕਿਦਾਂ ਕੰਮਕਾਰ ਇੱਥੇ ਕਰਦੇ ਆ ਬਖਵਾਂ ਬਖਾਈ ਜਾਵਾਂਗੇ ਤੁਸੀਂ ਸਾਡੇ ਨਾਲ ਜੁੜਨਾ ਤੇ ਸਾਡੀ ਵੀਡੀਓ ਲਾਈਕ ਨੂੰ ਕਰਨੀ ਆ ਸ਼ੇਅਰ ਕਰਨੀ ਆ ਤੇ ਆ ਮੈਦਰ ਹੁਣ ਇੱਥੇ ਜੋਸ਼ ਸ਼ੋਰ ਹੋਣੇ ਆ ਮਿਲਿਆ ਬਿਲਿਆ ਨਹੀਂ ਹੱਥ ਨਹੀਂ ਪਾਉਂਦੇ ਵੀ ਹਵਾ ਜਿਆਦਾ ਵਾ ਤਰਪਾਲ ਗੁੱਟ ਜਣੀ ਆ ਵੇਖੋ ਤੇ ਇੱਥੇ ਜਿੱਦਾਂ ਇਹ ਜੋਸ਼ ਸ਼ੋਰ ਹੋਣੇ ਆ ਫਹੀ ਹੁਣ ਜਿੰਨਾ ਜਿਹੜਾ ਮਾਲਕ ਨਹੀਂ ਆਉਂਦਾ ਉਹਨਾਂ ਚਿਰ ਬਲੌਗ ਬਣਾਉਣੇ ਆ ਤੇ ਜਦੋਂ ਉਹ ਆ ਗਿਆ ਫਿਰ ਉਹ ਤਰਪਾਲ ਪਾਉਂਦਾ ਉਹ ਮਾਲਕ ਦਾ ਘਰ ਤੂੰ ਵੇਖ ਲਾ ਕਿੱਥੇ ਗਿਆ ਵੇ ਕਿਹੜੀ ਭਾਰੀ ਚ ਕਿੱਥੇ ਕਿਨ ਨਹਾਉਂਦਾ ਨੂੰ ਹੁੰਦਾ ਨਹਾਉਂਦਾ ਹਾਂ ਤੇ ਬਾਕੀ ਉਹ ਕੇ ਬਾਈ ਸਾਥ ਆ ਗੂੰ ਫਾਉਂਦਿਆ ਹੁਣ ਸਤਿ ਸ੍ਰੀ ਅਕਾਲ ਮਿੱਤਰੋ ਦੱਸਿਓ ਜਰੂਰ ਕਿੱਦਾਂ ਲੱਗਾ ਸਾਡਾ ਮਿੰਨੀ ਵਲੌਗ ਫਿਰ ਜੇ ਵਧੀਆ ਲੱਗੂ ਫਿਰ ਅਸੀਂ ਅੱਗੇ ਹੋਰ ਟਰਾਈ ਕਰਾਂਗੇ ਫਿਰ ਹੋਰ ਮਿਹਨਤ ਕਰਾਂਗੇ ਕੋਈ ਚੰਗੀਆਂ ਚੀਜ਼ਾਂ ਜਾਂ ਜੋ ਕੁਝ ਇੱਥੇ ਚੱਲਦਾ ਉਹ ਵਿਖਾਵਾਂਗੇ ਇਹ ਇਹ ਡਿਪੈਂਡ ਕਰਦਾ ਜੇ ਤੁਸੀਂ ਸਾਡੀ ਵੇਖੋਗੇ ਇਹਨੂੰ ਪਿਆਰ ਕਰੋਗੇ ਤੇ ਫਿਰ ਆਉਣ ਵਾਲੇ ਵਲੌਗ ਹੋਰ ਤੇ ਆ ਬਿੱਲਾ ਵੇਖ ਲਓ ਫਿਰ ਓਕੇ ਬਾਈ ਸਤਿ ਸ੍ਰੀ ਅਕਾਲ